ਤੇ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਸਾਬਕਾ ਵਿਧਾਇਕ ਹਰਪ੍ਰਤਾਪ ਅਜਨਾਲਾ ਦੇ ਗ੍ਰਹਿ ਦੇ ਵਿਖੇ ਹਲਕਾ ਅੰਮ੍ਰਿਤਸਰ ਤੋਂ ਉਮੀਦਵਾਰ ਗੁਰਜੀਤ ਸਿੰਘ ਔਜਲਾ ਦੇ ਹੱਕ ਦੇ ਵਿੱਚ ਵਿਸ਼ੇਸ਼ ਮੀਟਿੰਗ ਕਰਾਈ ਗਈ ਹੈ। ਤੇ ਇਸ ਮੌਕੇ ਤੇ ਗੁਰਜੀਤ ਸਿੰਘ ਔਜਲਾ ਨੇ ਕਿਹਾ ਕਿ ਮੀਟਿੰਗ ਦੇ ਵਿੱਚ ਪਿਆਰ ਦਾ ਸਬੂਤ ਦਿੱਤਾ ਹੈ ਤੇ ਲੋਕ ਬਹੁਤ ਸਿਆਣੇ ਹਨ, ਉਹ ਵਿਕਾਸ ਨੂੰ ਵੇਖ ਕੇ ਹੀ ਵੋਟ ਪਾਉਂਦੇ ਹਨ ਤੇ ਇਸ ਵਾਰ ਫਿਰ ਲੋਕ ਵੱਡੇ ਪੱਧਰ ਤੇ ਵੱਡੀ ਲੀਡ ਦੇ ਨਾਲ ਜਿਤਾਉਣਗੇ। ਇਸ ਮੌਕੇ ਤੇ ਸਾਬਕਾ ਵਿਧਾਇਕ ਹਰਪ੍ਰਤਾਪ ਸਿੰਘ ਅਜਨਾਲਾ ਨੇ ਕਿਹਾ ਕਿ ਹਰ ਵਾਰ ਔਜਲਾ ਨੂੰ ਵੱਡੀ ਲੀਡ ਦੇ ਨਾਲ ਹਲਕਾ ਅਜਨਾਲਾ ਤੋਂ ਜਿਤਾਇਆ ਜਾ ਰਿਹਾ ਨੇ ਤੇ ਇਸ ਵਾਰ ਫਿਰ ਇਹਨਾਂ ਨੂੰ ਵੱਡੀ ਲੀਡ ਦੇ ਨਾਲ ਜਿਤਾਵਾਂਗੇ। ਆਪਸੀ ਪਿਆਰ ਭਾਵਨਾ ਦਾ ਸਬੂਤ ਹੋਵੇਗੀ ਅਜਨਾਲਾ ਸ਼ਹਿਰ ਦੀ ਲੀਡ।
ਬਿਲਕੁਲ, ਅੱਜ ਸਰਦਾਰ ਹਰਪ੍ਰਤਾਪ ਸਿੰਘ ਅਜਨਾਲਾ, ਜੋ ਕਿ ਅਜਨਾਲਾ ਹਲਕਾ ਇਹਨਾਂ ਦਾ ਪਰਿਵਾਰਕ ਆਪਣਾ ਸੰਬੰਧ ਹੈ ਔਰ ਸਾਬਕਾ ਐਮਐਲਏ ਨੇ ਉੱਥੋਂ, ਅੱਜ ਇੱਥੇ ਅਸੀਂ ਸਵੇਰੇ ਗੱਲ ਹੋਈ ਸੀ ਕਿ ਮੈਂ ਕੱਲ ਦੋ ਤਿੰਨ ਦਿਨ ਦੀ ਗੱਲ ਸੀ, ਮੈਂ ਠੀਕ ਨਹੀਂ ਸੀ, ਇਸ ਕਰਕੇ ਆ ਨਹੀਂ ਸਕਿਆ, ਤੇ ਇਹਨਾਂ ਨੇ ਕਿਹਾ ਵੀ ਚਾਹ ਦਾ ਕੱਪ ਇੱਕ ਵਰਕਰਾਂ ਨਾਲ ਆਪਾਂ ਪੀ ਲਈਏ। ਤੇ ਸੋ ਅੱਜ ਵਰਕਰ ਇਹਨਾਂ ਨੇ ਬੁਲਾਏ ਸੀ, ਦੋ ਘੰਟੇ ਦੇ ਟਾਈਮ ਦਾ ਸਾਰਾ ਵਕਫਾ ਸੀ ਔਰ ਕਰੀਬ ਤਿੰਨ ਚਾਰ ਸੌ ਜਿਹੜਾ ਇਹਨਾਂ ਦਾ ਜਿਨ੍ਹਾਂ ਨਾਲ ਨਿੱਜੀ ਸੰਬੰਧ ਹੈ, ਕਾਂਗਰਸ ਦੀ ਸਿਪਾਹੀ ਨੇ, ਵਰਕਰ ਨੇ, ਉਹ ਉਹਨਾਂ ਨਾਲ ਸਾਰਿਆਂ ਨਾਲ ਬਹਿ ਕੇ ਵਿਚਾਰ ਵਟਾਂਦਰਾ ਹੋਇਆ ਕਿ ਕਿਸ ਤਰੀਕੇ ਨਾਲ ਅਜਨਾਲੇ ਦੀ ਰਣਨੀਤੀ ਬਣਾਈ ਜਾਊਗੀ, ਜਿਹੜੀ ਲੋਕ ਸਭਾ ਇਲੈਕਸ਼ਨ ਹੈ ਉੱਥੋਂ ਕਾਂਗਰਸ ਪਾਰਟੀ ਜਿਹੜੀ ਆ ਉਹ ਜਿੱਤ ਕੇ ਨਿਕਲੇ। ਸੋ ਇਹਦੇ ਤੇ ਵਿਚਾਰ ਵਟਾਂਦਰਾ ਅਸੀਂ ਵਰਕਰਾਂ ਦਾ ਵੀ ਸੁਣਿਆ, ਆਪਣੇ ਵੀ ਵਿਚਾਰ ਰੱਖੇ ਆ ਔਰ ਅਲੱਗ-ਅਲੱਗ ਤਜਰਬਾ ਜਿਹੜਾ ਆ ਉਹ ਸਾਡੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਸਰਪੰਚ ਨੇ, ਬਲਾਕ ਸੰਮਤੀ ਦੇ ਸਾਡੇ ਕੌਂਸ ਮੈਂਬਰ ਨੇ ਜਿਹੜੇ ਡੀਸੀਸੀ ਦੇ, ਉਹਨਾਂ ਤੋਂ ਅਸੀਂ ਲਏ ਆ। ਸੋ ਅਜਨਾਲਾ ਸਾਹਿਬ ਨੇ ਇਹਨਾਂ ਨੇ ਚਰਚਾ ਕੀਤੀ ਔਰ ਇਹ ਤੋਂ ਪਹਿਲਾਂ ਵੀ ਇਹਨਾਂ ਨੇ ਕੀਤੀ ਆ। ਸੋ ਇਹਦੀ ਰਣਨੀਤੀ ਅਸੀਂ ਇੱਕ ਦੋ ਦਿਨ ਚ ਤੈਅ ਕਰਕੇ ਅਜਨਾਲੇ ਹਲਕੇ 'ਚ ਪੂਰਨ ਤੌਰ ਦੇ ਉੱਤੇ ਹਰ ਜਗ੍ਹਾ ਤੇ ਅਸੀਂ ਪਹੁੰਚ ਕਰਾਂਗੇ।
ਪਹਿਲੀ ਮੀਟਿੰਗ ਕੀਤੀ ਹੈ ਅੱਜ, ਕਿੰਨਾ ਪਿਆਰ ਮਿਲਿਆ ਹੈ ਸਾਰੇ?
ਬਹੁਤ ਪਿਆਰ ਮਿਲਿਆ, ਬਹੁਤ ਮੁਹੱਬਤ ਮਿਲੀ ਹੈ ਔਰ ਇਹ ਹਮੇਸ਼ਾ ਹੀ ਅਸੀਂ ਰਿਣੀ ਆ ਅਜਨਾਲੇ ਹਲਕੇ ਦੇ, ਕਿਉਂਕਿ ਬਹੁਤ ਵੱਡੀ ਲੀਡ ਨਾਲ ਇਹਨਾਂ ਨੇ ਜਿਤਾਉਂਦੇ ਆ। ਉਹੀ ਕਾਰਨ ਹੈ ਕਿ ਸਾਡਾ ਜੀਅ ਵੀ ਕਰਦਾ ਕਿ ਅਜਨਾਲੇ ਹਲਕਾ ਇੱਕ ਅੰਮ੍ਰਿਤਸਰ ਤੋਂ ਬਾਅਦ ਇੱਕ ਹੋਰ ਸ਼ਹਿਰ ਵਿਕਸਿਤ ਹੋਵੇ। ਜਦੋਂ ਉਧਰਲੇ ਬੰਨੇ ਜੰਡਿਆਲਾ ਵੱਧ ਰਿਹਾ, ਇੱਧਰਲੇ ਬੰਨੇ ਅਜਨਾਲਾ ਵੱਧ ਰਿਹਾ। ਇਹੀ ਕਾਰਨ ਹੈ ਕਿ ਦੋ ਸੌ ਸੱਤਰ ਕਰੋੜ ਦੀ ਸੜਕ ਜਿਹੜੀ ਫੋਰ ਲੇਨ ਜਾ ਰਹੀ ਹੈ ਅੰਮ੍ਰਿਤਸਰ ਤੋਂ ਲੈ ਕੇ ਰਮਦਾਸ ਤੱਕ, ਉਹ ਇਹੀ ਇੱਕ ਕਾਰਨ ਹੈ ਕਿ ਸਾਡਾ ਪਿਆਰ ਹੀ ਆ ਕਿ ਅੱਜ ਉਹ ਹਲਕਾ ਜਿਹੜਾ ਆ ਤੁਸੀਂ ਵੇਖੋ ਬਣਾ ਕੇ ਦਿੱਤੀ ਹੈ ਤੇ ਵੀਹਾਂ ਮਿੰਟਾਂ 'ਚ, ਪੰਦਰਾਂ ਮਿੰਟਾਂ 'ਚ ਤੁਸੀਂ ਅੰਮ੍ਰਿਤਸਰ ਆ ਜਾਂਦੇ ਜੇ। ਉਹਦੇ ਨਾਲ ਰਿੰਗ ਰੋਡ ਦੇ ਰਹੇ ਆ ਕਿ ਰਾਜਾ ਸਾਹਿਬ ਜੀ ਤੋਂ ਪਹਿਲਾਂ ਸੱਜੇ ਚਲੇ ਜਾਓ, ਬਾਬਾ ਬੁੱਢਾ ਸਾਹਿਬ ਨੂੰ ਚੱਲਣਾ, ਉੱਧਰੋਂ ਆਉਂਦੇ ਸੱਜੇ ਮੁੜ ਜਾਓ, ਬਾਬਾ ਬੁੱਢਾ ਸਾਹਿਬ ਚਲੇ ਜਾਓ। ਮਤਲਬ ਅਸੀਂ ਕੋਸ਼ਿਸ਼ ਕੀਤੀ ਕਿ ਟਾਈਮ ਦੀ ਵੀ ਲੋਕਾਂ ਦੀ ਬਚਤ ਹੋਵੇ, ਸੰਦ ਵੀ ਖਰਾਬ ਨਾ ਹੋਣ, ਕਾਸਟ ਵੀ ਉਹਨਾਂ ਦੀ ਘਟੇ ਔਰ ਇਹ ਸਾਰੀਆਂ ਚੀਜ਼ਾਂ ਦੂਰ ਅੰਦੇਸ਼ੀ ਨਾਲ ਹੀ ਕੀਤੀਆਂ ਨੇ। ਔਰ ਅਜਨਾਲੇ ਹਲਕੇ ਦੇ ਸਾਨੂੰ ਇਸ ਗੱਲ ਦਾ ਮਾਣ ਹੈ ਔਰ ਖੁਸ਼ੀ ਵੀ ਅੱਜ ਮਹਿਸੂਸ ਹੋਈ ਹੈ ਸਾਰੇ ਪਰਿਵਾਰ ਨੂੰ। ਕੁੰਵਰ ਜੀ ਨੇ, ਇਹਨਾਂ ਦੇ ਸਾਰੇ ਸੱਜਣ ਮਿੱਤਰ ਔਰ ਇਹਨਾਂ ਦੇ ਨਜ਼ਦੀਕੀ ਸੰਬੰਧ ਵਾਲੇ ਸਾਰੇ ਲੋਕ ਆਏ ਨੇ ਜਿਹੜੇ ਅਜਨਾਲੇ ਹਲਕੇ ਤੋਂ ਬਿਲੋਂਗ ਕਰਦੇ ਨੇ।
ਅਸੀਂ ਸ਼ੁਰੂਆਤ ਕੀਤੀ ਹੈ ਔਰ ਹਮੇਸ਼ਾ ਹੀ ਜਦੋਂ ਸ਼ੁਰੂਆਤ ਕਰੀਦੀ ਹੈ ਤੇ ਮਨ ਦੇ ਵਿੱਚ ਇੱਕ ਜੋਸ਼ ਹੁੰਦਾ ਹੈ, ਵਲਵਲਾ ਹੁੰਦਾ ਹੈ ਵੀ ਆਉਣ ਵਾਲੀ ਜਿਹੜੀ ਇਲੈਕਸ਼ਨ ਹੈ ਉਹਨੂੰ ਬਹੁਤ ਵਧੀਆ ਢੰਗ ਨਾਲ ਅਸੀਂ ਲੜੀਏ। ਔਰ ਇਸ ਵੇਲੇ ਜੋ ਸਥਿਤੀ ਹੈ ਔਰ ਲੋਕਾਂ ਦਾ ਜੋ ਇਸ ਵੇਲੇ ਸੁਨੇਹਾ ਹੈ, ਲੋਕਾਂ ਦਾ ਜਿਹੜਾ ਜੋਸ਼ ਹੈ, ਉਹ ਅੱਜ ਅਸੀਂ ਦੇਖ ਲਿਆ, ਉਹਨਾਂ ਦਾ ਪਿਆਰ ਦੇਖਿਆ ਔਰ ਮੈਨੂੰ ਪੂਰਨ ਯਕੀਨ ਹੈ ਵੀ ਆਉਣ ਵਾਲੀ ਇਲੈਕਸ਼ਨ ਜਿਹੜੀ ਆ ਬਹੁਤ ਵਧੀਆ ਢੰਗ ਨਾਲ ਹੀ ਲੜਨੀ ਹੈ। ਔਰ ਮੇਰਾ ਖਿਆਲ ਹੈ ਵੀ ਜਿੰਨਾ ਜੋਸ਼ ਵਰਕਰ 'ਚ ਇਸ ਵੇਲੇ ਪਾਰਟੀ ਦੇ ਪ੍ਰਤੀ ਹੈ, ਇਹ ਵੀ ਬਹੁਤ ਵੱਡੀ ਗੱਲ ਹੈ। ਔਰ ਮੈਂ ਤੁਹਾਨੂੰ ਇੱਕੋ ਵਿਸ਼ਵਾਸ ਦਿਵਾਉਣਾ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਪਾਰਟੀ ਦਾ ਜਿਹੜਾ ਇਸ ਵੇਲੇ ਗ੍ਰਾਫ ਹੈ ਉਹ ਇੰਨਾ ਵਧਣਾ ਹੈ ਵੀ ਅੰਮ੍ਰਿਤਸਰ ਦੀ ਸੀਟ ਜਿਹੜੀ ਹੈ ਉਹ ਪਾਰਲੀਮੈਂਟ ਦੀ ਜਿਹੜੀ ਅਸੀਂ ਸ਼ਾਨ ਨਾਲ ਸਰ ਗੁਰਜੀਤ ਸਿੰਘ ਔਜਲੇ ਨਾਲ ਜਿਤਾਵਾਂਗੇ ਔਰ ਪਾਰਲੀਮੈਂਟ ਦੇ ਵਿੱਚ ਐਮਪੀ ਬਣਾ ਕੇ ਅਸੀਂ ਭੇਜਾਂਗੇ ਔਰ ਅੰਮ੍ਰਿਤਸਰ ਦਾ ਨਾਂ ਉੱਚਾ ਕਰਾਂਗੇ।
ਅਜਨਾਲਾ ਸਾਹਿਬ, ਤੁਹਾਡੇ ਪਿਆਰ ਤੇ ਸ਼ੱਕ ਕੀਤਾ ਜਾਂਦਾ ਵਾ, ਲਗਾਤਾਰ ਵਿਰੋਧੀਆਂ ਵੱਲੋਂ ਇਹ ਤਾਨੇ ਕੱਸੇ ਜਾਂਦੇ ਆ ਵੀ।
ਇੱਕ ਗੱਲ ਦੱਸਦੇ ਜੀ, ਇੱਕੋ ਹੀ ਸਾਡੇ 'ਚ ਨੁਕਸ ਹੈ, ਅਸੀਂ ਇੱਕੋ ਗੱਲ ਦੱਸਦੇ ਹਾਂ, ਅਸੀਂ ਜੋ ਮਰਜ਼ੀ ਮਨ 'ਚ ਗੱਲ ਹੋਵੇ ਲੇਕਿਨ ਪਾਰਟੀ ਦੀ ਜਦੋਂ ਲੜਾਈ ਆਉਂਦੀ ਆ ਅਸੀਂ ਉਦੋਂ ਸਕੇ ਭਰਾਵਾਂ ਵਾਂਗੂ ਲੜਦੇ ਆ ਔਰ ਅਸੀਂ ਇਲੈਕਸ਼ਨ ਹਮੇਸ਼ਾ ਵੱਧ ਤੋਂ ਵੱਧ ਵੋਟਾਂ ਨਾਲ ਅਸੀਂ ਜਿਤਾਉਣੇ ਆ ਹਲਕਾ।
ਔਰ ਰਿਜ਼ਲਟ ਵੇਖ ਲਓ ਸਾਡਾ।
ਤੁਸੀਂ ਪਿਛਲਾ ਰਿਕਾਰਡ ਕੱਢ ਕੇ ਵੇਖ ਲਓ, ਉਦੋਂ ਪਿਛਲਾ ਦੇਖ ਲਓ, ਔਰ ਕੈਪਟਨ ਸਾਹਿਬ ਵਾਰੀ ਵੀ ਅਸੀਂ ਇਹ ਜਿਹੜਾ ਹਲਕਾ ਜਿਤਾਇਆ। ਔਰ ਸਾਡਾ ਜਿਹੜਾ ਜਿਹੜਾ ਰੋਲ ਹੈ ਉਹ ਪਾਰਟੀ ਦੇ ਪ੍ਰਤੀ ਸਾਰਿਆਂ ਨੂੰ ਉੱਤੇ ਭਰਾ ਮੰਨ ਕੇ ਚੱਲਦੇ ਆ। ਔਰ ਇਹ ਗੱਲਾਂ ਜਿਹੜੀਆਂ ਬੜੀਆਂ ਮਾਮੂਲੀ ਨੇ, ਉਹਨਾਂ ਦੀ ਗੱਲ ਅਸੀਂ ਕਦੀ ਪਰਵਾਹ ਨਹੀਂ ਕੀਤੀ, ਜਿਤਾ ਕੇ ਘੱਲਾਂਗੇ ਗੁਰਜੀਤ ਸਿੰਘ ਔਜਲਾ।